ਆਪਣਾ ਅਰਨਸ ਜੀ ਜਿਹੜਾ ਹੁਣ ਬ੍ਰੇਨ ਉਹਨਾਂ ਨੂੰ ਬਿਸ਼ਪ ਸੀਗੇ ਜਿਹੜੇ ਆਪਣੇ ਜਿਰਕਪੁਰ ਰਹਿੰਦੇ ਨੇ ਉਹਨਾਂ ਨੂੰ ਹੁਣ ਚੰਡੀਗੜ੍ਹ ਕਾਂਗਰਸ ਮਿਨੋਰੀਟੀ ਸੈੱਲ ਦਾ ਜਨਰਲ ਕਤਲ ਲਾਇਆ ਗਿਆ ਇਸ ਤੇ ਤੁਸੀਂ ਕੀ ਕਹਿੰਦੇ ਹੋ ਦੇਖੋ ਪ੍ਰਵਾਹ ਸਾਹਿਬ ਮੈਂ ਤਾਂ ਇਹ ਹੀ ਕਹੂੰਗਾ ਕਿ ਬੇਅਦਬੀ ਦੀ ਸ਼ਰਮਨਾਕ ਘਟਨਾ ਇੱਕ ਵਾਰ ਫੇਰ ਸਾਡੇ ਸਮਾਜ ਦੇ ਵਿੱਚ ਹੋ ਗਈ ਹੈ ਠੀਕ ਹੈ ਜੀ ਪਹਿਲੀ ਗੱਲ ਤਾਂ ਬੇਅਦਬੀ ਬੇਅਦਬੀ ਨਾਮ ਸੁਣ ਕੇ ਹੀ ਇਨਸਾਨ ਦੀ ਰੂਹ ਤੱਕ ਕਮਜ਼ਰ ਹੋ ਜਾਂਦੀ ਹੈ ਉਹਦਾ ਕਾਰਨ ਹੈ ਕਿਉਂਕਿ ਜਿਹੜੀ ਬੇਅਦਬੀ ਹੈ ਉਹ ਇਨਸਾਨ ਇਨਸਾਨ ਦੇ ਵਿਰੁੱਧ ਗੁਨਾਹ ਨਹੀਂ ਕਰਦਾ ਉਹ ਗੁਨਾਹ ਇਨਸਾਨ ਪ੍ਰਮਾਤਮਾ ਦੇ ਵਿਰੁੱਧ ਕਰਦਾ ਦੇਖੋ ਉਦਾਂ ਦਾ ਇਨਸਾਨ ਇਨਸਾਨ ਨੂੰ ਮਾਰੀ ਜਾਂਦਾ ਹੈ ਇੱਕ ਦੂਜੇ ਢਾਪਣ ਕਰੀ ਜਾਂਦੇ ਆ ਉਦਾਂ ਹੀ ਸਾਡਾ ਸਮਾਜ ਥੱਲੇ ਡਿੱਗਦਾ ਜਾਂਦਾ ਮੋਰਲਸ ਉਹਦੇ ਥੱਲੇ ਡਿੱਗਦੇ ਜਾਂਦੇ ਪਰ ਹੁਣ ਅਸੀਂ ਇੰਨੇ ਥੱਲੇ ਡਿੱਗ ਪਏ ਆ ਕਿ ਅਸੀਂ ਹੁਣ ਸਿੱਧਾ ਹੀ ਪ੍ਰਮਾਤਮਾ ਦੇ ਵਿਰੁੱਧ ਗੁਨਾਹ ਕਰਨਾ ਸ਼ੁਰੂ ਕਰ ਗਏ ਤੇ ਹੁਣ ਇਹਦੇ ਵਿੱਚ ਸਭ ਤੋਂ ਹਰਾਨ ਕਰਨ ਵਾਲੀ ਗੱਲ ਇਹ ਹੈ ਕਿ ਇਸ ਵਾਰੀ ਇਹ ਬੇਅਦਬੀ ਜਿਹੜੀ ਹੈਗੀ ਹੈ ਇਹ ਕਿਸੇ ਵੀ ਨਾਸਤਕ ਨੇ ਨਹੀਂ ਕੀਤੀ ਕਿਸੇ ਮੂਰਖ ਨੇ ਨਹੀਂ ਕੀਤੀ ਕਿਸੇ ਪਾਗਲ ਨੇ ਨਹੀਂ ਕੀਤੀ ਕਿਸੇ ਪੱਪੀ ਨੇ ਨਹੀਂ ਕੀਤੀ ਇਹ ਬੇਅਦਬੀ ਖੁਦ ਪ੍ਰਮਾਤਮਾ ਦੇ ਨਾਮ ਦੇ ਰਖਵਾਲੇ ਨੇ ਕੀਤੀ ਹੈ ਪ੍ਰਮਾਤਮਾ ਦੇ ਨਾਮ ਦੇ ਰਖਵਾਲੇ ਕੌਣ ਹੈ ਜੀ ਜਿਹੜਾ ਉਹਦੇ ਨਾਮ ਦਾ ਪ੍ਰਚਾਰ ਉਸਾਰ ਕਰਦੇ ਨੇ ਪਰ ਐਂਡਰਸਨ ਨੂੰ ਨਹੀਂ ਕਹਿ ਰਹੇ ਨੇ ਕਹਿੰਦੇ ਮੈਂ ਆਪਣਾ ਨਾਮ ਨਹੀਂ ਭੇਜਿਆ ਸਾਡੀ ਜਿਹੜੀ ਬਿਸ਼ਪ ਦੀ ਐਸੋਸੀਏਸ਼ਨ ਬਣੀ ਹੋਈ ਹੈ ਉਹਨਾਂ ਨੇ ਖੁਦ ਮੇਰਾ ਨਾਮ ਰਿਕਮੈਂਡ ਕੀਤਾ ਸੀ ਤੇ ਜਦੋਂ ਮੈਨੂੰ ਕਹਿੰਦਾ ਇਹ ਦਿੱਤਾ ਗਿਆ ਅਹੁਦਾ ਮੈਂ ਉਦੋਂ ਇੱਥੇ ਹੈ ਵੀ ਨਹੀਂ ਸੀ ਮੈਂ ਨਾਗਪੁਰ ਸੀ ਦੇਖੋ ਜੀ ਪਹਿਲੀ ਗੱਲ ਇਹ ਹੈ ਕਿ ਉਸ ਤੋਂ ਇਸ ਗੱਲ ਦਾ ਮੈਂ ਤੁਹਾਡੇ ਜਵਾਬ ਦੇ ਮੈਂ ਆ ਕਿ ਉਹ ਕਹਿ ਰਿਹਾ ਹੈ ਕਿ ਵੀ ਮੇਰੀ ਮੈਨੂੰ ਤਾਂ ਪਤਾ ਹੀ ਨਹੀਂ ਹੈ ਜੀ ਮੈਨੂੰ ਤਾਂ ਪਤਾ ਹੀ ਨਹੀਂ ਹੈ ਮੇਰੀ ਚਰਚ ਐਸੋਸੀਏਸ਼ਨ ਨੇ ਮੇਰਾ ਨਾਮ ਕਿੱਥੋਂ ਆਤਾ ਠੀਕ ਹੈ ਜੀ ਪਹਿਲੀ ਗੱਲ ਤਾਂ ਜਦ ਇਹਨਾਂ ਦਾ ਇਹਨਾਂ ਦੀ ਚਰਚ ਐਸੋਸੀਏਸ਼ਨ ਨਾਲ ਤਾਲਮੇਲ ਹੀ ਨਹੀਂ ਹੈਗਾ ਠੀਕ ਹੈ ਜੀ ਇੱਕ ਬੰਦੇ ਨੂੰ ਅਪਾਇੰਟ ਕਰ ਦਿੱਤਾ ਜਾਂਦਾ ਹੈ ਤੁਸੀਂ ਵੀ ਮਨਵਾਸਾ ਰਿਪੋਰਟਰ ਰਹੇ ਹੋ ਕਿਹਾ ਮੇਰੀ ਅਪਾਇੰਟਮੈਂਟ ਕਿਸੇ ਵੀ ਪਾਰਟੀ ਚ ਮੇਰੀ ਕੰਸੈਂਟ ਤੋਂ ਬਿਨਾ ਹੋ ਸਕਦੀ ਹੈ ਤੁਸੀਂ ਜਵਾਬ ਦਿਓ ਪਰ ਇਹ ਹੋ ਸਕਦੀ ਹੈ ਤਾਂ ਫਿਰ ਜੇ ਇਦਾਂ ਹੋ ਰਿਹਾ ਜੇ ਇਦਾਂ ਦੀ ਕੋਈ ਚਰਚ ਐਸੋਸੀਏਸ਼ਨ ਹੈਗੀ ਹੈ ਜਿਹੜੀ ਪਾਦਰੀਆਂ ਨੂੰ ਆਪਣੇ ਨਾਲ ਜੋੜਦੀ ਹੈ ਔਰ ਉਹਨਾਂ ਨੂੰ ਬਾਅਦ ਚ ਕਾਂਗਰਸ ਦੇ ਵਾਂਗ ਟੋੜਦੀ ਹੈ ਤਾਂ ਫਿਰ ਇਹਦਾ ਹੋਰ ਚਿੰਤਾ ਦਾ ਵਿਸ਼ਾ ਹੈ ਕਿ ਇੱਕ ਪਾਦਰੀ ਇਹ ਇਲਜ਼ਾਮ ਲਗਾ ਰਿਹਾ ਚਰਚ ਐਸੋਸੀਏਸ਼ਨ ਦੇ ਉੱਤੇ ਕਿ ਜੀ ਮੈਨੂੰ ਤਾਂ ਪਤਾ ਹੀ ਨਹੀਂ ਜੀ ਮੇਰੀ ਚਰਚ ਐਸੋਸੀਏਸ਼ਨ ਨੇ ਮੇਰਾ ਨਾਮ ਅੱਗੇ ਟੋਰਤਾ ਤਾਂ ਫਿਰ ਬਰਵਾਹਾ ਸਾਹਿਬ ਇਹਦਾ ਮਤਲਬ ਇਹ ਹੋਰ ਚਿੰਤਾ ਦਾ ਵਿਸ਼ਾ ਹੈ ਕਿ ਉਹ ਚਰਚ ਐਸੋਸੀਏਸ਼ਨ ਕਾਂਗਰਸ ਪਾਰਟੀ ਦਾ ਸਲੀਪਿੰਗ ਸੈੱਲ ਹੈ ਜਿਹੜਾ ਪਾਦਰੀਆਂ ਨੂੰ ਉਹ ਨਾਲ ਜੋੜਦਾ ਹੈ ਔਰ ਉਸ ਤੋਂ ਬਾਅਦ ਹੌਲੀ-ਹੌਲੀ ਉਹ ਪਾਦਰੀਆਂ ਨੂੰ ਕਾਂਗਰਸ ਪਾਰਟੀ ਦੇ ਨਾਲ ਪਰ ਤੁਹਾਨੂੰ ਤਾਂ ਖੁਸ਼ੀ ਹੋਣੀ ਚਾਹੀਏ ਕਿ ਤੁਹਾਡੇ ਪਾਈਚਾਰੇ ਦੇ ਜਿਹੜੇ ਇੱਕ ਸਾਥੀ ਨੂੰ ਬਿਸ਼ਪ ਨੂੰ ਕਾਂਗਰਸ ਨੇ ਇਨਾ ਮਾਨ ਸਨਮਾਨ ਦਿੱਤਾ ਉਹਨਾਂ ਨੂੰ ਜਨਰਲ ਸਕੱਤਰ ਲਾਇਆ ਚੱਡਿਗੜ੍ਹ ਸਟੇਟ ਦਾ ਯੂਟੀ ਦਾ ਤੁਸੀਂ ਕਹਿ ਰਹੇ ਹੋ ਜੀ ਇਹ ਗਲਤ ਹੋ ਗਿਆ ਹਾਂ ਦੇਖੋ ਹੁਣ ਆਪਾਂ ਬਿਲਕੁਲ ਪਹਿਲੀ ਗੱਲ ਤੇ ਆ ਗਏ ਜਿਹੜੀ ਮੈਂ ਗੱਲ ਕੀਤੀ ਸੀ ਬੇਦਰਦੀ ਦੀ ਹਾਂ ਕਿ ਬੇਦਰਦੀ